ਕੀ ਹੁਣ ਹੋ ਕੇ ਹਟਿਆ ਗਰਾਊਂਡ 'ਚ? ਮਿੰਨਤਾਂ ਕਰੀ ਜਾਂਦੇ ਪਲੇਅਰਾਂ ਦੀਆਂ। ਆਸਟ੍ਰੇਲੀਆ 'ਚ ਵੀ ਮੇਰੀ ਗੱਲ ਹੋਈ, ਉੱਥੇ ਪ੍ਰਮੋਟਰ ਸੇ ਬਾਰਾਂ ਕਲੱਬ ਇਕੱਠੇ ਹੋਏ ਸੀ। ਮੈਂ ਕਿਹਾ ਯਾਰ ਨਾਲੇ ਤੁਸੀਂ ਪਲੇਅਰਾਂ ਨੂੰ ਪੈਸੇ ਦਿੰਦੇ ਆ, ਨਾਲੇ ਉਹਨਾਂ ਤੋਂ ਗਾਲਾਂ ਲੈਂਦੇ, ਨਾਲੇ ਛਿੱਤਰ ਖਾਂਦੇ, ਤੁਹਾਡੇ ਦਿਮਾਗ ਕਿਉਂ ਖਰਾਬ ਹੈ? ਉਹ ਯਾਰ ਗੇਮ ਹੈ, ਗੇਮ ਨੂੰ ਗੇਮ ਬਣਾ ਕੇ ਰੱਖੋ। ਗੇਮ ਦੇ ਨਿਯਮ ਹੈ, ਨਿਯਮਾਂ ਨੂੰ ਮੰਨੋ। ਆਹ ਨਿਯਮ ਦਾ ਹੀ ਰੌਲਾ ਸੀ, ਰੈਫਰੀ ਨੇ ਫੈਸਲਾ ਦੇਤਾ, ਮੰਨਣ ਨੂੰ ਤਿਆਰ ਨਹੀਂ ਹੈ। ਕਿਹੜੀ ਖੇਡ ਹੈ, ਕਿਹੜੇ ਖਿਡਾਰੀ ਆ ਇਹ, ਕਿਹਨੇ ਸਿਖਾਈ ਆ ਖੇਡ? ਫੇਰ ਵੀ ਕਮੇਟੀ ਨੇ ਵਧੀਆ ਫੈਸਲਾ ਕੀਤਾ ਮੇਰੇ ਨਾਲ। ਚਲੋ ਕਮੇਟੀ ਨੇ ਕੋਈ ਸਟੈਂਡ ਤਾਂ ਲਿਆ ਵੀ ਜਿਹਨੇ ਖੇਡਣਾ ਖੇਡੋ, ਨਹੀਂ ਖੇਡਣਾ ਜਾਓ। ਨਹੀਂ ਕਮੇਟੀਆਂ ਤਾਂ ਮਿੰਨਤਾਂ ਹੀ ਕਰੀ ਜਾਂਦੀਆਂ। ਦੂਜੀ ਇੱਕ ਗੱਲ ਮੇਰੀ ਪ੍ਰਸ਼ਾਸਨ ਨੂੰ ਵੀ ਹੈ। ਅੱਜ ਪ੍ਰਸ਼ਾਸਨ ਨੇ ਇੱਥੇ ਹਦਾਇਤ ਕੀਤੀ ਆ ਕਿ ਛੇ ਜਾਂ ਸੱਤ ਵਜੇ ਨੂੰ ਟੂਰਨਾਮੈਂਟ ਖਤਮ ਹੋ ਜੇ। ਬੜੀ ਦੇਰ ਬਾਅਦ ਪ੍ਰਸ਼ਾਸਨ ਜਾਗਿਆ ਹੈ। ਕਈ ਕੰਮ ਪ੍ਰਸ਼ਾਸਨ ਦੇ ਇਹੋ ਜਿਹੇ ਆ ਜਿੱਥੇ ਪੈਸਿਆਂ ਦੀ ਲੋੜ ਹੁੰਦੀ ਆ, ਉਹ ਪੈਸੇ ਨਾਲ ਹੁੰਦੇ ਹੁੰਦੇ ਆ। ਕਈ ਕੰਮ ਆ ਜਿੱਥੇ ਪੈਸੇ ਨਾਲ ਪੈਸੇ ਦੀ ਲੋੜ ਨਹੀਂ, ਉਹ ਪ੍ਰਸ਼ਾਸਨ ਚਲਾਉਣ ਦੇ ਨਾਲ ਹੁੰਦੇ ਆ। ਜਿਵੇਂ ਇੱਕ ਛੋਟੀ ਜਿਹੀ ਗੱਲ ਆ, ਜਿਹੜੀ ਗੱਲ ਤੇ ਹੁਣ ਆਇਆ ਪ੍ਰਸ਼ਾਸਨ, ਭਰਾਵੋ ਅਸੀਂ ਪਹਿਲਾਂ ਕਹਿੰਦੇ ਆ ਕਿ ਜਿਹੜੇ ਟੂਰਨਾਮੈਂਟ ਵੀ ਕਰਾਉਂਦੇ ਆ ਤੇ ਤੁਸੀਂ ਮਨਜ਼ੂਰੀ ਦਿੰਦੇ ਆ, ਉਹਨਾਂ ਦੇ ਟਾਈਮ ਬਾਉਂਡ ਕਰ ਦਿਓ ਕਿ ਸੱਤ ਵਜੇ ਨੂੰ ਟੂਰਨਾਮੈਂਟ ਬੰਦ ਹੋਵੇ। ਜੇ ਨਹੀਂ ਬੰਦ ਤੇ ਕਮੇਟੀ ਨੂੰ ਇੱਕ ਲੱਖ ਰੁਪਇਆ ਜੁਰਮਾਨਾ ਲਾ ਦਿਓ। ਨਾਲੇ ਸਰਕਾਰ ਦਾ ਫੰਡ ਵਧੂਗਾ, ਨਾਲੇ ਕਮੇਟੀ ਨੂੰ ਫਿਕਰ ਹੋਊਗਾ, ਨਾਲੇ ਪਲੇਅਰਾਂ ਨੂੰ। ਤੇ ਕਮੇਟੀ ਵਾਲੇ ਪਲੇਅਰਾਂ ਨੂੰ ਕਹਿਣਗੇ ਜੇ ਇਸ ਟਾਈਮ ਟੂਰਨਾਮੈਂਟ ਖਤਮ ਨਹੀਂ ਹੋਇਆ ਅਸੀਂ ਤੁਹਾਡੇ ਨਾਮ ਕੱਟ ਲੈਣੇ ਆ ਜੇ ਤੁਸੀਂ ਟਾਈਮ ਨਾਲ ਨਹੀਂ ਆਏ। ਉਹ ਯਾਰ ਆਪਾਂ ਹਨੇਰੇ ਦੇ ਵਿੱਚ ਮਰਦੇ ਆ, ਟਾਈਮ ਨਾਲ ਟੂਰਨਾਮੈਂਟ ਨਹੀਂ ਕਰਾ ਸਕਦੇ ਤੇ ਪੈਸੇ ਵੀ ਨਹੀਂ ਲੱਗਦੇ। ਮੈਂ ਤਾਂ ਪ੍ਰਸ਼ਾਸਨ ਨੂੰ ਹਮੇਸ਼ਾ ਹੀ ਅਪੀਲ ਕਰਦਾ ਯਾਰ ਕਿਤੇ ਤਾਂ ਸਖਤੀ ਕਰ ਦਿਓ। ਅੱਧੀ ਅੱਧੀ ਰਾਤ ਹੀ ਤੁਰੇ ਫਿਰਦੇ ਆ, ਪਤਾ ਨਹੀਂ, ਚਲੋ ਹਾਲਾਤਾਂ ਨੂੰ ਛੱਡੋ, ਹਨੇਰੇ ਦੇ ਵਿੱਚ ਧੁੰਦ ਪੈਂਦੀ ਹੈ, ਕੋਈ ਸਕੂਟਰ ਮੋਟਰਸਾਈਕਲ ਇੱਕ ਦੂਜੇ 'ਚ ਵੱਜਿਆ, ਡਿੱਗ ਪਿਆ, ਐਕਸੀਡੈਂਟ ਹੋ ਕੇ ਮਰ ਗਿਆ। ਕੀ ਖੇਡ ਹੈ, ਕੀ ਖੱਟ ਲਿਆ ਸੀ ਇੱਥੋਂ? ਇਹ ਮੈਂ ਇੱਕ ਦਲੀਲ ਦਿੱਤੀ ਤੇ ਇੱਕ ਬਾਈ ਨੇ ਮੂਹਰੋਂ ਜਵਾਬ ਦਿੱਤਾ, ਬਹੁਤ ਸੋਹਣਾ ਦਿੱਤਾ। ਕਹਿੰਦਾ ਡੀਬੀ ਸਾਹਿਬ ਗੱਲ ਤਾਂ ਤੁਹਾਡੀ ਬਹੁਤ ਵਧੀਆ, ਪਰ ਕਈ ਟੂਰਨਾਮੈਂਟ ਵਾਲੇ ਇਹੋ ਜਿਹੇ ਆ, ਉਹ ਕਹਿਣਗੇ ਯਾਰ ਸਾਡਾ ਟੂਰਨਾਮੈਂਟ ਤਾਂ ਰਾਤ ਦੇ ਬਾਰਾਂ ਇੱਕ ਜਾਊਗਾ, ਜੁਰਮਾਨਾ ਭਰ ਦਿੰਦੇ ਲੱਖ ਰੁਪਈਏ ਦਾ। ਲੱਖ ਦਾ ਜੁਰਮਾਨਾ ਭਰਨ ਵਾਲੇ ਬਹੁਤ ਬੈਠੇ ਆ। ਮੈਂ ਕਿਹਾ ਬਾਈ ਜੀ ਫਿਰ ਉੱਥੇ ਸਿਸਟਮ ਹੋਰ ਵਰਤ ਲਓ ਵੀ ਹਰ ਪੰਜ ਮਿੰਟ ਦਾ ਲੱਖ ਰੁਪਈਆ ਲਾਈ ਚਲੋ, ਕਿੰਨਾ ਕੁ ਚਿਰ ਚੱਲਣਗੇ, ਪੰਜਾਂ ਮਿੰਟਾਂ ਬਾਅਦ ਲੱਖ ਪਾਈ ਚਲੋ। ਬਾਹਰਲੇ ਸਿਸਟਮ ਦੇ ਵਿੱਚ ਸਮਾਜ ਨੂੰ ਜਾਂ ਕਾਸੇ ਨੂੰ ਕਾਹਦੇ ਨਾਲ ਕੰਟਰੋਲ ਕੀਤਾ? ਜੁਰਮਾਨਿਆਂ ਨਾਲ। ਜੇ ਗਲਤ ਡਰਾਈਵਿੰਗ ਕਰਦੇ ਜੁਰਮਾਨਾ, ਗਲਤ ਸਾਈਡ ਪਾਰਕਿੰਗ ਕੀਤੀ ਜੁਰਮਾਨਾ, ਸ਼ਰਾਬ ਪੀ ਕੇ ਚਲਾਉਂਦੇ ਜੁਰਮਾਨਾ, ਟਾਈਮ ਤੇ ਨਹੀਂ ਆਏ ਜੁਰਮਾਨਾ। ਜਦੋਂ ਸੌ ਡਾਲਰ ਕਮਾਉਣਾ ਹੁੰਦਾ ਨਾ ਤੇ ਅੱਸੀ ਜੁਰਮਾਨਾ ਹੋ ਜਾਣ, ਤੇ ਦੋ ਕੁ ਵਾਰ ਜਦੋਂ ਅੱਸੀ ਅੱਸੀ ਜੁਰਮਾਨਾ ਹੁੰਦਾ, ਬੈਠਾ ਖੜਾ ਮੇਰੇ ਕੋਲ ਚੰਗੇ, ਇਹਨਾਂ ਨੂੰ ਪੁੱਛ ਲਓ ਵੀ ਜਦੋਂ ਉੱਥੇ ਪੀਤੀ ਦੀ ਆ ਬਈ ਤੂੰ ਚਲਾਈ ਗੱਡੀ, ਮੇਰਾ ਅੱਜ ਪੈਗ ਵੱਧ ਲੱਗ ਗਿਆ, ਸਟੀਅਰਿੰਗ ਤੇ ਨਹੀਂ ਬਹਿੰਦੇ ਡਰਦੇ। ਤੇ ਜੇ ਸਿਸਟਮ ਇੱਥੇ ਲਾਗੂ ਕਰ ਦਿੱਤਾ ਜਾਵੇ ਬਈ ਸੱਤ ਵਜੇ ਤੇ ਟੂਰਨਾਮੈਂਟ ਖਤਮ ਹੋਣਾ ਚਾਹੀਦਾ, ਛੇ ਨੂੰ ਖਤਮ ਹੋਣਾ ਚਾਹੀਦਾ, ਜਿਹੜਾ ਟੂਰਨਾਮੈਂਟ ਇਸ ਟਾਈਮ ਨਹੀਂ ਖਤਮ ਕਰੂਗਾ ਉਹਨੂੰ ਲੱਖ ਰੁਪਇਆ ਜੁਰਮਾਨਾ, ਨਾਲੇ ਤਾਂ ਸਰਕਾਰ ਦਾ ਖਜ਼ਾਨਾ ਭਰੂਗਾ, ਨਾਲੇ ਸਾਡੇ ਪ੍ਰਸ਼ਾਸਨ ਨੂੰ ਪੁਲਿਸ ਵਾਲਿਆਂ ਨੂੰ ਵੱਢੀ ਲੈਣ ਦੀ ਲੋੜ ਨਹੀਂ ਪਊਗੀ। ਉਹ ਜਾ ਕੇ ਬਹਿ ਜਾਣ, ਹਾਂ ਵੀ ਵੱਜ ਗਏ ਸੱਤ, ਤੁਹਾਡਾ ਟਾਈਮ ਉੱਤੇ ਹੋ ਗਿਆ ਮਿੱਤਰੋ, ਕੱਢੋ ਇੱਥੇ ਲੱਖ ਰੁਪਇਆ। ਪਰ ਇੱਕ ਪ੍ਰਸ਼ਾਸਨ ਦੀ ਇਸ ਗੱਲ ਤੇ ਮੈਂ ਵੀ ਗਲਤ ਹੈ, ਇੱਕ ਥਾਂ ਪ੍ਰਸ਼ਾਸਨ ਨੇ ਅਨਾਉਂਸਮੈਂਟ ਕੀਤੀ ਹੈ ਕਿ ਜੇ ਸੱਤ ਵਜੇ ਨਾ ਖਤਮ ਕੀਤਾ ਤੁਹਾਡੇ ਤੇ ਪਰਚੇ ਕਰ ਦਿੱਤੇ ਜਾਣਗੇ। ਉਹ ਯਾਰ ਤੁਹਾਡੇ ਪ੍ਰਸ਼ਾਸਨ ਤੇ ਤੁਹਾਡੇ ਪਰਚਿਆਂ ਨੇ ਤੇ ਤੁਹਾਡੇ ਇਸ ਧੱਕੇ ਨੇ ਤਾਂ ਸਾਨੂੰ ਗਲਤ ਰਾਹ ਪਾਇਆ, ਸਾਡੇ ਬੱਚੇ ਗਲਤ ਰਾਹ ਪਏ। ਪਰਚੇ ਕਰਕੇ ਕੀ ਕਰੋਗੇ? ਅੰਦਰ ਕਰੋਗੇ, ਜ਼ਮਾਨਤਾਂ ਕਰੋਗੇ? ਤੁਸੀਂ ਪਰਚੇ ਨਾ ਕਰੋ, ਤੁਸੀਂ ਜੁਰਮਾਨਾ ਕਰੋ, ਪੈਸੇ ਲਓ ਤਾਂ ਕਿ ਸਾਨੂੰ ਚੁਭੇ। ਤੇ ਜਿਵੇਂ ਏਅਰਪੋਰਟ ਦੇ ਉੱਤੇ ਜੇ ਹਵਾਈ ਜਹਾਜ਼ ਲੇਟ ਹੋ ਜੇ ਨਾ ਤੇ ਇੱਕ ਇੱਕ ਮਿੰਟ ਦੇ ਪੈਸੇ ਪੈਣ ਲੱਗ ਜਾਂਦੇ ਆ, ਤੇ ਤੁਸੀਂ ਪੰਜ ਪੰਜ ਮਿੰਟ ਦਾ ਲੱਖ ਲੱਖ ਬੰਦ ਹੋ ਕੇ ਵੇਖੋ ਕਮੇਟੀਆਂ ਟਾਈਮ ਨਾਲ ਕਰਾਉਂਦੀਆਂ ਕਿ ਨਹੀਂ ਕਰਾਉਂਦੀਆਂ, ਤੇ ਕਮੇਟੀਆਂ ਪਲੇਅਰਾਂ ਨੂੰ ਖਿੱਚਣਗੀਆਂ ਜੇ ਇਸ ਟਾਈਮ ਨਾ ਆਏ ਅਸੀਂ ਟੀਮ ਕੱਟ ਦੇਣੀ। ਵੇਖੋ ਟਾਈਮ ਨਾਲ ਟੂਰਨਾਮੈਂਟ ਹੁੰਦੇ ਨਹੀਂ ਹੁੰਦੇ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇੱਕ ਹਨੇਰੇ ਤੇ ਕੰਟਰੋਲ ਕਰਾਉਣ ਵਾਸਤੇ ਇਹ ਸਿਸਟਮ ਲਾਗੂ ਕਰ ਦਿਓ ਫਾਈਨ ਵਾਲਾ। ਤੇ ਇੱਕ ਦੁਬਾਰਾ ਫੇਰ ਬੇਨਤੀ ਕਰਦਾ, ਉਹ ਮਹਿਰੋਂ ਵਾਲਿਓ, ਮੱਖਣ ਡੀਬੀ ਦੇ ਚੇਲਿਆ ਯਾਰ ਬੇਇੱਜ਼ਤੀ ਨਾ ਕਰਾਓ ਮੇਰੀ, ਇਕੱਠੇ ਹੋ ਜਾਓ ਪਲੀਜ਼, ਇਕੱਠੇ ਹੋ ਜਾਓ, ਬੋਲੋ ਜੈਕਾਰਾ, ਬੋਲੇ ਸੋ ਨਿਹਾਲ। Thank you ਜੀ।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਸਾਡੀ ਅੱਜ ਦੀ ਵੀਡੀਓ ਕਮੈਂਟ ਬਾਕਸ ਵਿੱਚ ਜਰੂਰ ਦੱਸਿਓ ਤੇ ਇਦਾਂ ਦੀ ਹੋਰ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ Kabaddi ਦੇ ਸੂਰਮੇ ਨੂੰ ਜਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ, ਜਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।